ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਰਕਾਰ ਕਹਿੰਦੀ ਅਸੀਂ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਣਾ। ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਖਾਸ ਕਰਕੇ ਸਰਕਾਰ?
ਪ੍ਰਬੰਧ ਹਲੇ ਪ੍ਰਬੰਧ ਕਰ ਜੀ, ਇੱਥੇ ਤਾਂ ਪੋਲ ਖੋਲਣ ਵਾਲੀ ਉਹ ਗੱਲ ਆ। ਪਹਿਲਾਂ ਕਹਿੰਦੇ 20 ਤਰੀਕ ਨੂੰ ਬੋਲੀ ਲਾਉਣੀ ਆ, ਹੁਣ ਕਹਿੰਦੇ 22 ਨੂੰ ਲਾਉਣੀ ਆ। ਅੱਜ 22 ਆ, ਵਿੱਚੇ ਰੌਲਾ ਪਾਉਂਦੇ ਆ 24 ਨੂੰ ਲਾਉਣੀ ਆ। 17 ਜਾਂ 16 ਮੱਛਰ ਵਾਲਾ ਨਮੀ ਵਾਲਾ ਉਹ ਤਾਂ ਭਰਨਾ ਚਾਹੀਦਾ, ਜਿਹੜਾ ਜ਼ਿਆਦਾ ਨਮੀ ਆ ਨਾ ਭਰੂ। ਮੰਡੀ ਭਰੀ ਪਈ ਆ, ਇੱਕ ਬੋਰੀ ਵੀ ਸਵਾ ਬਾਸਮਤੀ ਤੋਂ ਮਾਛੀਵਾੜੇ ਮੰਡੀ 'ਚ ਨਹੀਂ ਵਿਕੀ ਹਲੇ ਤੱਕ। ਅੱਜ ਹੁਣ ਦੇਖੋ ਮੀਟਿੰਗ ਲੱਗੇ ਆ ਕਰਨ।
ਪਹਿਲਾਂ ਬੌਨੇ ਰੋਗ ਦੀ ਬਿਮਾਰੀ ਪੈ ਗਈ, ਉਸ ਤੋਂ ਬਾਅਦ ਹੁਣ ਪੀਲੀ ਡੋਡੀ ਪੈ ਗਈ ਜੀ। ਉਸ ਤੋਂ ਬਾਅਦ ਹੁਣ ਸਰਕਾਰ ਨੇ ਨਵਾਂ ਰੂਲ ਕੱਢਤਾ ਕੋਈ ਫੋਟੋ ਫੋਟੋ ਦਾ। ਇਹ ਤਾਂ ਪਿਛਲੇ ਸਾਲ ਵਾਂਗੂ ਹੀ ਮੇਰੇ ਖਿਆਲ ਚ ਵੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਭਰ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਜਿਹੜੀ ਹੈ ਅੱਜ ਤੋਂ 5-7 ਦਿਨ ਪਹਿਲਾਂ ਸ਼ੁਰੂ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਛੀਵਾੜਾ ਸਾਹਿਬ ਦੀ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿਸਾਨ ਜਿਹੜੇ ਨੇ, ਜ਼ਿਮੀਂਦਾਰ ਭਰਾ ਜਿਹੜੇ ਨੇ, ਉਹ ਆਪਣਾ ਝੋਨਾ ਲੈ ਕੇ, ਫਸਲ ਲੈ ਕੇ ਜਿਹੜੀ ਹੈ ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਗੱਲਬਾਤ ਵੀ ਕਰਾਂਗੇ ਕਿਸਾਨਾਂ ਦੇ ਨਾਲ। ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਹਾਲਾਤ ਇਸ ਵਾਰ ਪੰਜਾਬ ਭਰ ਦੇ ਵਿੱਚ ਰਹੇ ਨੇ, ਲਗਾਤਾਰ ਹੜ੍ਹਾਂ ਦੀ ਮਾਰ ਕਈ ਇਲਾਕਿਆਂ ਦੇ ਵਿੱਚ ਪੈਂਦੀ ਰਹੀ ਹੈ, ਜਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਹੜ੍ਹਾਂ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਵੀ ਪਈ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਨਮੀ ਦੀ ਮਾਤਰਾ ਹੈ ਉਹ ਵੱਧ ਸਕਦੀ ਹੈ, ਕਿਤੇ ਨਾ ਕਿਤੇ ਜਾ ਕੇ ਜ਼ਿਮੀਂਦਾਰਾਂ ਦਾ ਨੁਕਸਾਨ ਜਿਹੜਾ ਹੈ, ਫਸਲ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ। ਗੱਲਬਾਤ ਕਰਾਂਗੇ, ਕੁਝ ਜ਼ਿਮੀਂਦਾਰ ਭਰਾ ਸਾਡੇ ਨਾਲ ਮੌਜੂਦ ਨੇ ਜਿਹੜੇ ਫਸਲ ਲੈ ਕੇ ਮੰਡੀ 'ਚ ਪਹੁੰਚੇ ਹੋਏ ਨੇ। ਬਾਪੂ ਜੀ, ਨਾਮ ਕੀ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸਰਜੀਤ ਸਿੰਘ, ਪਿੰਡ ਬੁਰਜ ਕੱਚਾ।
ਫਸਲ ਲੈ ਕੇ ਆਏ ਸੀਗੇ, ਕਦੋਂ ਪਹੁੰਚੇ ਸੀਗੇ ਮੰਡੀ 'ਚ?
ਕੱਲ ਲੈ ਕੇ ਆਏ ਜੀ।
ਕਿਵੇਂ ਦੀ ਫਸਲ ਇਸ ਵਾਰ ਨਿਕਲੀ ਹੈਗੀ ਹੈ, ਝਾੜ ਕਿੰਨਾ ਕੁ ਲੱਗਦਾ ਪਿਆ ਤੁਹਾਨੂੰ, ਕਿੱਦਾਂ?
ਦੇਖੋ ਵੀ ਜੀ, ਜਿਹੜੀ ਤਾਂ ਬਾਸਮਤੀ ਉਹਦਾ 14-15 ਕੁਆਂਟਲ ਤੇ ਨਹੀਂ ਵਧੀ ਗਈ ਸੀ। ਜਿਹੜਾ ਹੁਣ 26 ਅਗੇਤਾ ਝੋਨਾ ਆ, ਇਹ ਦੇਖੋ ਹੁਣ ਤੁਲੇ ਦੇ ਹੀ ਪਤਾ ਲੱਗੂਗਾ। ਮੰਡੀ 'ਚ ਪਿਆ ਸੁੱਕਾ ਮਾਲ ਆ, 15-16 ਮੋਚਰ ਆ, ਕੋਈ 17 ਵੀ ਹੈ ਨੇ।
ਹਾਂ
ਬਾਕੀ ਹੁਣ ਦੇਖੋ ਖਰੀਦ ਕਰਾਉਂਦੇ ਆ, ਕਦੋਂ ਕਰਾਉਂਦੇ ਆ, ਇਹ ਤਾਂ ਹੁਣ ਇਹਨਾਂ ਤੇ ਹੀ ਡਿਪੈਂਡ ਆ ਜੀ, ਕਮੇਟੀ ਤੇ ਜਾਂ ਆੜ੍ਹਤੀਆਂ ਤੇ ਡਿਪੈਂਡ ਆ।
ਹਾਂ
ਖਰੀਦ ਤਾਂ ਸ਼ੁਰੂ ਹੋਈ ਨੂੰ 15 ਤਰੀਕ ਦੀ ਸ਼ੁਰੂ ਹੀ ਹੋਈ ਆ। ਖੰਨਾ ਮੰਡੀ ਚੱਲ ਰਿਹਾ ਮਾਛੀਵਾੜਾ ਮੰਡੀ ਹਲੇ ਕਿਸੇ ਨੇ ਖਰੀਦ ਨਹੀਂ ਕਰੀ, ਹਲੇ ਸ਼ੁਰੂ ਨਹੀਂ ਹੋਈ।
ਜੀ, ਹਜੇ ਸ਼ੁਰੂ ਨਹੀਂ ਹੋਈ।
ਦੇਖੋ ਅੱਜ ਕਹਿੰਦੇ ਆ ਜੀ ਵੀ ਸ਼ੁਰੂ ਕਰਾਉਂਦੇ ਆ, ਬਾਕੀ ਦੇਖਦੇ ਆ ਜੀ ਹੁਣ ਕੀ ਮੀਟਿੰਗ 'ਚ ਸਿੱਟਾ ਨਿਕਲਦਾ।
ਜਿਸ ਤਰ੍ਹਾਂ ਇਸ ਵਾਰ ਬਾਰਿਸ਼ ਕਹਿੰਦੇ ਬਹੁਤ ਪਈ ਹੈ, ਫਸਲ ਖਰਾਬ ਹੋਣ ਦੇ ਵੀ ਕਿਹਾ ਜਾ ਰਿਹਾ ਕਿ ਚਾਂਸ ਸੀਗੇ, ਨਮੀ ਵੱਧ ਸਕਦੀ ਹੈ ਕਹਿੰਦੇ ਉਦਾਂ।
ਨਹੀਂ, ਹੁਣ ਦੇਖੋ ਜਿਵੇਂ ਹੁਣ ਮੌਸਮ ਸਾਫ਼ ਹੋ ਗਿਆ ਜੀ, ਪੱਛੋਂ ਚੱਲਦੀ ਆ, ਹੁਣ ਕੋਈ ਐਡਾ ਨਮੀ ਦਾ ਚੱਕਰ ਬਹੁਤਾ ਨਹੀਂ ਰਹਿ ਸਕਦਾ। ਦੇਖੋ ਵਾਇਰਸ ਤਾਂ ਪਈ ਹੋਈ ਉਹ ਆ, ਛੋਟਾ ਪਣ ਵੀ ਐਤਕੀ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਕਰਿਆ, ਬੌਨਾਪਣ ਹੋ ਗਿਆ ਝੋਨੇ ਦਾ, ਕਈ ਬੀਜਾਂ ਦਾ, ਤੇ ਬਾਕੀ ਹਲਦੀ ਰੋਗ ਵੀ ਹੈਗਾ ਆ, ਉਹਦੇ ਕਰਕੇ ਦੇਖੋ ਹੁਣ ਕੀ ਬਣਦਾ ਹੈ ਜੀ, ਕੀ ਪ੍ਰੋਸੀਜਰ ਲੈਂਦੀ ਆ।
ਉਹ ਕੀ ਕਾਰਨ ਹੈਗਾ ਬਈ ਉਹ ਜਿਵੇਂ ਤੁਸੀਂ ਦੱਸਿਆ ਬੋਨਾ ਜਿਹੜੀ ਬਿਮਾਰੀ ਕਹਿੰਦੇ ਲੱਗੀ ਆ, ਕੋਈ ਉਹ ਚੀਜ਼ ਹੋ ਗਈ, ਫਸਲ ਨੂੰ ਖਰਾਬ ਹੋ ਗਈ, ਉਹ ਕੀ ਕਾਰਨ ਹੈ ਕਿ ਕਿਸ ਵਜ੍ਹਾ ਕਰਕੇ?
ਇਹ ਤਾਂ ਹੁਣ ਦਵਾਈਆਂ ਵਾਲੇ ਜਿੰਨੇ ਵੇਚਦੇ ਆ ਜੀ ਜਾਂ ਡਾਕਟਰਾਂ ਜੀ, ਇਹਨਾਂ ਦੇ ਖੇਤੀਬਾੜੀ ਮਾਹਰ, ਉਹ ਕਹਿੰਦੇ ਜੀ ਹਵਾ ਦੇ ਵਿੱਚ ਨਮੀ ਆ, ਹਵਾ ਦੇ ਕੋਈ ਵਾਇਰਸ ਆ ਰਿਹਾ ਬਾਹਰੋਂ, ਚੀਨੀ ਵਾਇਰਸ, ਤੇ ਉਹਦੇ ਕਰਕੇ ਛੋਟਾ ਬੜਾ ਹੋ ਰਿਹਾ। ਬਾਕੀ ਹੁਣ ਦੇਖੋ ਜੀ ਕੀ ਕਹਿ ਸਕਦੇ ਆ, ਦਵਾਈਆਂ ਸਪਰੇਆਂ ਵੀ ਤਿੰਨ ਤਿੰਨ ਕਰ ਲਈਆਂ, ਜਿਨ੍ਹਾਂ ਨੂੰ ਪਈ ਆ ਤਾਂ ਪਈ ਆ, ਜਿਹੜੇ ਖੇਤ ਬਚੇ ਆ ਬਚੇ ਆ।
ਜਿਵੇਂ ਇਸ ਵਾਰ ਅਗੇਤੀ ਫਸਲ ਬੀਜੀ ਗਈ ਸੀਗੀ, ਵਢਾਈ ਵੀ ਅਗੇਤੀ ਹੋ ਗਈ, ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਵੀ ਅਗੇਤੀ ਕਰਨ ਕਰਕੇ ਵੀ ਝੋਨਾ ਜਲਦੀ ਆਪਾਂ ਵੱਢ ਲਿਆ, ਉਹਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ?
ਨਹੀਂ, ਨੁਕਸਾਨ ਜਲਦੀ ਝੋਨੇ ਵਾਲਾ ਤਾਂ ਕੋਈ ਨੁਕਸਾਨ ਨਹੀਂ ਜੀ, ਮੌਸਮ ਤੇ ਡਿਪੈਂਡ ਆ ਜੀ। ਅੱਗੇ ਵੀ ਤਾਂ ਤਕਰੀਬਨ 20-22 ਤਰੀਕ ਨੂੰ ਝੋਨਾ ਵੱਢੇ ਹੋ ਜਾਂਦਾ ਹੈ, ਜਾਣੀ ਅੱਗੇ ਖਰੀਦ ਲੇਟ ਆਉਂਦੀ ਆ, ਐਤਕੀ ਖਰੀਦ ਉਹੀ 15 ਦਿਨ ਪਹਿਲਾਂ ਕਰਤੀ ਇਹਨਾਂ ਨੇ। ਪਿਛਲੀ ਵਾਰੀ ਅਸੀਂ 22 ਤਰੀਕ ਨੂੰ ਝੋਨਾ ਵੱਢਿਆ ਸੀ, 12 ਤਰੀਕ ਨੂੰ ਪਹਿਲੇ ਦਿਨ 500 ਗੱਟੂ ਤਲਾਇਆ, 21 ਦਿਨ ਮਗਰੋਂ। ਉਹਦੇ ਹੈਗੇ ਆ ਜੀ ਕੋਈ, ਦੇਖੋ ਸਰਕਾਰਾਂ ਦੇ ਵੀ ਡਿਪੈਂਡ ਆ, ਕੋਈ ਜ਼ਿਮੀਂਦਾਰ ਵੀ, ਕੁਛ ਨਰਮ ਵੀ ਲਈ ਜਾਂਦੇ ਆ ਵਿੱਚ ਨੂੰ, ਕਈ ਮਾਰਾਂ ਪੈਂਦੀਆਂ ਆ, ਫਿਰ ਖੱਜਲ ਦਾ ਅਸੀਂ ਹੁੰਦੇ ਜ਼ਿਮੀਂਦਾਰ।
ਸਰਕਾਰ ਕਹਿੰਦੀ ਅਸੀਂ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਣਾ, ਕੋਈ ਵੀ ਦਿੱਕਤ ਜਿਹੜੀ ਪਰੇਸ਼ਾਨੀ ਹੈ ਉਹ ਨਹੀਂ ਆਣ ਦੇਵੇਗੀ। ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਖਾਸ ਕਰਕੇ?
ਪ੍ਰਬੰਧ ਹਲੇ ਪ੍ਰਬੰਧ ਕਰ ਰਹੇ ਜੀ, ਇੱਥੇ ਤਾਂ ਪੋਲ ਖੋਲਣ ਵਾਲੀ ਉਹ ਗੱਲ ਆ ਸਰਕਾਰ ਦੀ, ਐਡਾ ਕੋਈ ਹੈ ਨਹੀਂ ਹਲੇ ਪ੍ਰਬੰਧ ਕਾਹਦੇ ਆ ਜੀ। ਤੁਹਾਡੇ ਸਾਹਮਣੇ ਹੀ ਆ ਮੰਡੀ ਭਰੀ ਪਈ ਆ, ਇੱਕ ਬੋਰੀ ਵੀ ਸਵਾ ਬਾਸਮਤੀ ਤੋਂ ਮਾਛੀਵਾੜੇ ਮੰਡੀ 'ਚ ਨਹੀਂ ਵਿਕੀ ਹਲੇ ਤੱਕ। ਅੱਜ ਹੁਣ ਦੇਖੋ ਮੀਟਿੰਗ ਲੱਗਿਆ ਕਰਨ, ਮੀਟਿੰਗ 'ਚ ਕੀ ਸਿੱਟਾ ਕੱਢਦੇ ਆ ਕੀ ਨਹੀਂ। ਪਹਿਲਾਂ ਕਹਿੰਦੇ 20 ਤਰੀਕ ਨੂੰ ਬੋਲੀ ਲਾਉਣੀ ਆ, ਹੁਣ ਕਹਿੰਦੇ 22 ਨੂੰ ਲਾਉਣੀ ਆ, ਅੱਜ 22 ਆ, ਵਿੱਚੇ ਰੌਲਾ ਪਾਉਂਦੇ ਆ 24 ਨੂੰ ਲਾਉਣੀ ਆ। ਬਾਕੀ ਹੁਣ ਦੇਖੋ ਘੰਟੇ 2 ਘੰਟਿਆਂ 'ਚ ਲੱਗ ਜਾਂਦਾ ਜੀ ਪਤਾ ਕੀ ਪ੍ਰੋਸੀਜਰ ਹੈ। ਦੇਖੋ ਜਿਹੜਾ 17 ਜਾਂ 16 ਮੱਛਰ ਵਾਲਾ ਨਮੀ ਵਾਲਾ ਉਹ ਤਾਂ ਭਰਨਾ ਚਾਹੀਦਾ, ਜਿਹੜਾ ਜ਼ਿਆਦਾ ਨਮੀ ਆ ਨਾ ਭਰੋ। ਉਹਦੇ 'ਚ ਤਾਂ ਅਸੀਂ ਵੀ ਕਹਿੰਦੇ ਵੀ ਸ਼ੈਲਰ ਦਾ ਨੁਕਸਾਨ ਆ, ਆੜ੍ਹਤੀ ਦਾ ਵੀ ਨੁਕਸਾਨ ਆ, ਕੱਲ੍ਹ ਨੂੰ ਮਾਲ ਸੁੱਕਣਾ ਵੀ ਆ ਪਿਆ, ਖਬਰ ਆ 20 ਦਿਨ ਨੂੰ ਚੱਕ ਹੋਣਾ ਕਿ ਮਹੀਨੇ ਨੂੰ ਚੱਕ ਹੋਣਾ। ਉਹ ਅਸੀਂ ਵੀ ਇਹਨਾਂ ਨਾਲ ਸਹਿਮਤ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਵੀ ਜ਼ਿਮੀਂਦਾਰ ਹਾਂ, ਆਪਾਂ ਨੂੰ ਵੀ ਪਤਾ ਹੀ ਆ ਸਾਰੇ ਹਾਲਾਤਾਂ ਦਾ। ਬਾਕੀ ਹੁਣ ਦੇਖਦੇ ਹਾਂ ਜੀ ਕੀ ਬਣਦਾ ਆ।
ਫਸਲ ਲੈ ਕੇ ਪਹੁੰਚੇ ਹੋ, ਕਦੋਂ ਆਏ ਸੀਗੇ ਮੰਡੀ?
ਅਸੀਂ ਸਵੇਰੇ 8 ਵਜੇ ਆਏ ਵੀਰ ਜੀ।
ਝੋਨਾ ਲੈ ਕੇ ਆਏ ਹੋ ਜਾਂ ਬਾਸਮਤੀ ਲੈ ਕੇ?
ਬਾਸਮਤੀ 1509।
ਕਿਸ ਤਰ੍ਹਾਂ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਮੰਡੀ ਦੇ ਵਿੱਚ ਖਾਸ?
ਦੇਖੋ ਅਸੀਂ ਤਾਂ ਹੁਣ ਬਾਸਮਤੀ ਲੈ ਕੇ ਆਏ, ਬਾਸਮਤੀ ਵਾਸਤੇ ਤਾਂ ਹਾਲੇ ਠੀਕ ਹੈ, ਪਰਮਲ ਤਾਂ ਤੁਹਾਡੇ ਸਾਹਮਣੇ ਹੀ ਆ ਪਈਆਂ ਜੀ, ਉਹਦਾ ਬਾਰੇ ਹਲੇ ਕੋਈ ਹੋਇਆ ਨਹੀਂ ਵਿਚਾਰ ਵਟਾਂਦਰਾ ਵੀ ਕੀ ਹੋਣਾ ਜੀ। ਹਾਂਜੀ।
ਬਾਸਮਤੀ ਸੁੱਕੀ ਹੈ ਇਸ ਵਾਰ ਜਾਂ ਕਿੱਦਾਂ, ਜਾਂ ਕੋਈ ਹਜੇ ਨਮੀ ਦੀ ਮਾਤਰਾ ਵੱਧ ਹੈਗੀ ਹੈ?
ਦੇਖੋ, ਅਸੀਂ ਤਾਂ ਲੇਟ ਵੱਢੀ ਹੈ, ਲੇਟ ਵੱਢਣੇ ਕਰਕੇ ਸੁੱਕ ਗਈ। ਹਾਂਜੀ, ਜੇ ਥੋੜੀ ਨਰਮ ਹੋਵੇ ਤਾਂ ਮਾਤਰਾ ਵੱਧ ਰਹਿੰਦੀ ਹੈ ਜੀ। ਹਾਂਜੀ, ਹੁਣ ਅਸੀਂ ਸਵੇਰੇ ਆਏ ਸੀਗੇ, ਪੱਖਾ ਲੱਗ ਗਿਆ ਤਾਂ ਕੰਡਾ ਵੀ ਲੱਗ ਗਿਆ ਸਾਡਾ ਨਾਲ ਦੀ ਨਾਲ ਜੀ।
ਨਾਲ ਦੀ ਨਾਲ ਮਤਲਬ ਹੋ ਗਿਆ ਆਂਦੇ ਹੀ, ਜਾਂ ਕਿਵੇਂ ਜ਼ਿਆਦਾਤਰ ਇੰਤਜ਼ਾਰ ਤਾਂ ਨਹੀਂ ਕਰਨਾ?
ਨਹੀਂ, ਸਾਨੂੰ ਨਹੀਂ ਜਿਨ੍ਹਾਂ ਨੇ ਕਰਾਇਆ, ਅਸੀਂ ਦੂਰੋਂ ਆਏ ਹਾਂ। ਹਾਂਜੀ, ਪਹਿਲੀ ਵਾਰੀ ਆਏ ਅਸੀਂ ਉਰੇ।
ਅੱਛਾ, ਪਹਿਲੀ ਵਾਰ।
ਸਾਨੂੰ ਰੋਪੜ ਮੰਡੀ ਲੱਗਦੀ ਹੈ ਜੀ। ਰੋਪੜ ਦੀ ਖਰੀਦ ਹੈ ਨਹੀਂ 1509 ਦੀ ਜੀ।
ਜੀ ਜੀ।
ਹਾਂਜੀ।
ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਹੋਏ ਨੇ ਪ੍ਰਸ਼ਾਸਨ ਨੇ ਜਾਂ ਆੜ੍ਹਤੀ ਐਸੋਸੀਏਸ਼ਨ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਦੇਖੋ, ਪ੍ਰਬੰਧ ਤਾਂ ਹੁਣ ਅਸੀਂ ਤਾਂ 3-4 ਘੰਟੇ ਹੋਏ ਸਾਨੂੰ ਆਏ ਨੂੰ, ਹੁਣ ਸਾਨੂੰ ਇਹਦੇ ਬਾਰੇ ਬਹੁਤ ਹੋਰ ਨੌਲੇਜ ਹੈ ਨਹੀਂ ਜੀ। ਜੋ ਅਸੀਂ ਬਾਸਮਤੀ ਲੈ ਕੇ ਆਏ, ਸਾਨੂੰ ਤਾਂ ਚਲੋ ਠੀਕ ਲੱਗਿਆ ਜੀ। ਇਹਦੀ ਪ੍ਰਾਈਵੇਟ ਖਰੀਦ ਹੈ, ਛੇਤੀ ਵਿਕ ਗਈ ਜੀ। ਹਾਂਜੀ।
ਝੋਨੇ ਦਾ ਲੱਗ ਰਿਹਾ ਇਸ ਵਾਰ ਕਿ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਦੇਖੋ, ਪਹਿਲਾਂ ਤਾਂ ਹੜ੍ਹਾਂ ਨੇ ਕਰਤਾ ਉਧਰ ਵੀਰਾਂ ਦਾ, ਤੇ ਹੁਣ ਪਹਿਲਾਂ ਬੌਨੇ ਰੋਗ ਦੀ ਬਿਮਾਰੀ ਪੈ ਗਈ, ਉਸ ਤੋਂ ਬਾਅਦ ਹੁਣ ਪੀਲੀ ਡੋਡੀ ਪੈ ਗਈ ਜੀ। ਉਸ ਤੋਂ ਬਾਅਦ ਹੁਣ ਸਰਕਾਰ ਨੇ ਨਵਾਂ ਰੂਲ ਕੱਢਤਾ ਕੋਈ ਫੋਟੋ ਫੋਟੋ ਦਾ। ਇਹ ਤਾਂ ਪਿਛਲੇ ਸਾਲ ਵਾਂਗੂ ਹੀ ਮੇਰੇ ਖਿਆਲ ਚ ਵੀ ਹੋਊਗਾ ਰੌਲਾ ਕੱਟਾ ਕੁੱਟਾਂ ਦਾ ਜੀ। ਹਾਂਜੀ, ਤੁਸੀਂ ਦੇਖ ਲਓ ਜੀ। ਹਾਂਜੀ।
ਬਾਪੂ ਜੀ, ਫਸਲ ਲੈ ਕੇ ਪਹੁੰਚੇ ਸੀਗੇ?
ਹਾਂਜੀ ਹਾਂਜੀ।
ਕਿਵੇਂ ਪ੍ਰਬੰਧ ਕਿਵੇਂ ਦੇ ਨੇ ਮੰਡੀ ਦੇ ਵਿੱਚ, ਠੀਕ ਨੇ?
ਪ੍ਰਬੰਧ ਇੱਥੇ ਬਾਸਮਤੀ ਲੈ ਕੇ ਆਏ ਸੀ 1509, ਸਵੇਰੇ ਆਏ ਤੇ ਸਾਡੀ ਤੇ ਭਰ ਚੱਲੀ ਆ।
ਭਰ ਚੱਲੀ ਹੈ।
ਹਾਂਜੀ। ਬਾਕੀ ਦੂਜੀਆਂ ਦਾ ਇੱਦਾਂ ਹੀ ਢੇਰੀਆਂ ਪਈਆਂ, ਹਲੇ ਭਰੇ ਨਹੀਂ ਹੋਈ ਕੋਈ ਬੋਲੀ ਬੋਲੀ ਹੋਈ ਉਹ ਨਹੀਂ ਕਿਸੇ ਕੰਨੀ ਲੱਗੀ।
ਝੋਨਾ ਵੀ ਬੀਜਦੇ ਹੋ ਨਾਲ ਕਿਵੇਂ?
ਹਾਂਜੀ, ਬੀਜਦੇ।
ਝੋਨਾ ਫਿਰ ਹਜੇ ਵੱਢਿਆ ਨਹੀਂ ਕਿਤੇ?
ਨਹੀਂ, ਹਲੇ ਵੱਢਿਆ ਨਹੀਂ।
ਹਾਂ, ਹਜੇ ਕੀ ਗੱਲ ਬਈ ਪੂਰੀ ਨਹੀਂ ਹੋਈ ਫਸਲ ਜਾਂ ਕਿੱਦਾਂ?
ਨਹੀਂ, ਹਲੇ ਨਰਮ ਹੈ ਥੋੜਾ ਜਿਹਾ, ਤੇ ਜੇ ਨਰਮ ਵੱਢ ਲਓ ਫਿਰ ਵਿਕਦਾ ਨਹੀਂ ਇੱਥੇ। ਇਹਦੇ ਕਰਕੇ ਉਹ ਵੱਢਿਆ ਨਹੀਂ ਹਲੇ।
ਬਚਾਇਆ ਬਾਪੂ ਜੀ, ਜਿਵੇਂ ਇਸ ਵਾਰ ਬਾਰਿਸ਼ਾਂ ਬਹੁਤ ਪਈਆਂ, ਹੜ੍ਹ ਹੁੜ ਆਏ?
ਨਾ ਨਾ, ਬਚਾਓ ਕਿੱਥੇ ਆਈ, ਬਹੁਤ ਬਿਮਾਰੀ ਪੈ ਗਈ। ਡੋਡੀ ਉਹ ਪੀਲਾ ਰੋਗ ਜਿਹਾ ਜ਼ਿਆਦਾ ਬਾਰਿਸ਼ਾਂ ਕਰਕੇ ਪੈ ਗਿਆ, ਡੋਡੀ ਜੀ ਪੈ ਗਈ, ਉਹਦੇ ਕਰਕੇ ਬਹੁਤ ਨੁਕਸਾਨ ਹੋ ਗਿਆ।
ਉਹਦਾ ਕੀ ਕਾਰਨ ਹੈ ਬਾਪੂ ਜੀ, ਉਹ ਕਿਉਂ ਪੈ ਗਈ ਵੀ ਕਿਸ ਵਜ੍ਹਾ ਕਰਕੇ?
ਇਹ ਜ਼ਿਆਦਾ ਬਾਰਿਸ਼ ਬੂਰਸ਼ ਕਰਕੇ ਹੀ ਦੱਸਦੇ ਵੀ ਇਹਦੇ ਕਰਕੇ ਹੀ ਪਈ ਹੈ, ਪਤਾ ਨਹੀਂ ਲੱਗਦਾ ਹੁਣ ਕਿਆ, ਬਹੁਤ ਜ਼ਿਆਦਾ ਹੋ ਗਈ।
ਉਹਦੇ ਨਾਲ ਕਿੰਨੀ ਕੁ ਫਸਲ ਦਾ ਨੁਕਸਾਨ ਹੋ ਗਿਆ, ਕਿੰਨੀ ਕੁ ਫਸਲ?
ਅੱਧਾ ਅੱਧਾ ਨੁਕਸਾਨ ਹੋ ਜਾਂਦਾ ਜੀ। ਅੱਧਾ ਝਾੜ ਘਟ ਜਾਂਦਾ ਉਹਦੇ ਨਾਲ।
ਅੱਧਾ ਝਾੜ ਘਟ ਜਾਂਦਾ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਪੰਜਾਬ ਦੀ ਗੱਲ ਕਰੀਏ ਤਾਂ ਸਰਕਾਰੀ ਖਰੀਦ ਪੰਜਾਬ ਭਰ 'ਚ ਸ਼ੁਰੂ ਹੋ ਚੁੱਕੀ ਹੈ। ਆਪਣੀ ਮੰਡੀ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਨੇ, ਕਿਸਾਨ ਫਸਲ ਲੈ ਕੇ ਪਹੁੰਚ ਰਹੇ ਨੇ ਜਾਂ ਨਹੀਂ ਹਜੇ?
ਤੇ ਮੈਂ ਜੋ ਸਰਕਾਰੀ ਖਰੀਦ ਦੀ ਤੁਸੀਂ ਗੱਲ ਕੀਤੀ ਆ, ਤੇ ਮੈਨੂੰ ਆਸ ਆ ਵੀ ਅੱਜ ਸਾਡੀ ਮੀਟਿੰਗ ਚੱਲਦੀ ਆ, ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਅਜੇ ਮਾਲ ਥੋੜ੍ਹੇ ਜਿਹੇ ਨਰਮ ਆ ਰਹੇ ਨੇ, ਜਿਸ ਕਰਕੇ ਖਰੀਦ ਵਿੱਚ ਦਿੱਕਤ ਆ ਰਹੀ ਆ। ਸੋ ਜੇ ਅੱਜ ਮਾਲਾਂ ਦੀ ਨਮੀ ਚੈੱਕ ਕਰਾਂਗੇ, ਜੇ ਠੀਕ ਹੋਈ ਤੇ ਖਰੀਦ ਵਿੱਚ ਕੋਈ ਦਿੱਕਤ ਨਹੀਂ, ਜੇ ਫਿਰ ਵੀ ਕੋਈ ਨਮੀ ਵਾਲੀ ਦਿੱਕਤ ਹੋਈ ਤਾਂ 1-2 ਦਿਨ ਦੇ ਵਿੱਚ ਖਰੀਦ ਸ਼ੁਰੂ ਹੋ ਜਾਊਗੀ।
ਕਿਸ ਤਰ੍ਹਾਂ ਦਾ ਫਸਲ ਜਿਹੜੀ, ਕਿਸ ਤਰ੍ਹਾਂ ਦੀ ਕਿਸਾਨ ਜਿਹੜੇ ਜ਼ਿਮੀਂਦਾਰ ਨੇ ਉਹ ਲੈ ਕੇ ਪਹੁੰਚਣ, ਉਹਨਾਂ ਨੂੰ ਖਾਸ ਕਰਕੇ ਤੁਹਾਡੀ ਕੀ ਅਪੀਲ ਹੈਗੀ ਹੈ?
ਮੈਂ ਬਿਲਕੁਲ ਇਹ ਕਹੂੰਗਾ ਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਆ, ਕਾਹਲੀ ਨਾ ਕਰਿਓ। ਤੁਹਾਡੀ ਥੋੜ੍ਹੀ ਜਿਹੀ ਕਾਹਲੀ ਨੇ ਤੁਹਾਨੂੰ ਤਾਂ ਜਿਹੜਾ ਨੁਕਸਾਨ ਪਹੁੰਚਾਉਣਾ ਪਹੁੰਚਾਉਣਾ, ਸਾਰੀ ਮੰਡੀ ਨੂੰ ਨੁਕਸਾਨ ਪਹੁੰਚਾਉਣਾ। ਇੱਕ ਬੰਦਾ ਗਿੱਲੀ ਫਸਲ ਵੱਢ ਕੇ ਲੈਂਦਾ, ਉਹਨੂੰ ਦੇਖ ਕੇ ਸਾਰੇ ਲੋਕ ਗਿੱਲੀ ਫਸਲ ਵੱਢ ਕੇ ਜਾਂਦੇ ਆ। ਪਰਹੇਜ਼ ਕਰਿਓ ਕਿ ਜਿਹੜੀਆਂ ਜਿਵੇਂ ਹਲਦੀ ਦੀ ਕੋਈ ਬਿਮਾਰੀ ਪਈ ਹੋਈ ਆ, ਪਰਹੇਜ਼ ਇਹੀ ਕਰੋ ਕਿ ਜਿਹੜੀ ਕੰਬਾਈਨ ਆ ਉਹ 11 ਵਜੇ ਤੋਂ ਲੈ ਕੇ 4-5 ਵਜੇ ਤੱਕ ਹੀ ਚਲਾਉਣ। ਤੁਸੀਂ ਦੇਖਿਆ ਹੋਣਾ ਜਿਸ ਦਿਨ ਮੀਂਹ ਪਿਆ ਸੀ, ਹਵਾ ਚੱਲੀ ਸੀ ਥੋੜੀ ਜੀ, ਤਾਂ ਸਾਰੇ ਪਾਸੇ ਪੀਲਾ ਹੀ ਪੀਲਾ ਹੋ ਗਿਆ ਸੀ, ਜਿਵੇਂ ਹੋਲੀ ਦਾ ਰੰਗ ਹੁੰਦਾ। ਸੋ ਮੇਰੀ ਕਿਸਾਨਾਂ ਨੂੰ ਹੀ ਅਪੀਲ ਆ ਕਿ ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਹਲਦੀ ਦਾ ਰੋਗ ਆ, ਉੱਥੇ ਬਹੁਤ ਤਰੀਕੇ ਨਾਲ ਫਸਲ ਵਢਾਇਓ, ਸੁੱਕੀ ਫਸਲ ਵਢਾਇਓ। ਪੰਜਾਬ ਸਰਕਾਰ ਇੱਕ ਇੱਕ ਦਾਣਾ ਚੱਕਣ ਲਈ ਵਚਨਬੱਧ ਆ, ਇੱਕ ਇੱਕ ਦਾਣਾ ਤੁਹਾਡਾ ਚੱਕਾਂਗੇ। ਸੋ ਅਪੀਲ ਇਹੀ ਆ ਕਿ ਸੁੱਕੀ ਤੇ ਸਾਫ਼ ਸੁਥਰੀ ਫਸਲ ਲਿਆਓ, ਅਸੀਂ ਵੀ ਸੌਖੇ, ਤੁਸੀਂ ਵੀ ਸੌਖੇ।
ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ ਆੜ੍ਹਤੀਆਂ ਦੇ ਵੱਲੋਂ? ਜ਼ਿਮੀਂਦਾਰਾਂ ਦੇ ਲਈ ਪ੍ਰਬੰਧ ਮੁਕੰਮਲ ਕੀਤੇ ਗਏ ਨੇ, ਹਰ ਇੱਕ ਤਰ੍ਹਾਂ ਦੀ ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਉਹ ਪ੍ਰੋਪਰ ਹੈਗੇ ਨੇ?
ਬਿਲਕੁਲ ਜੀ, ਆ ਸਾਰੇ ਸ਼ੈਲਰ ਵਾਲੇ ਵੀ ਸਾਡੇ ਖੜੇ ਨੇ। ਹਰੇਕ ਸ਼ੈਲਰ ਵਾਲੇ ਨੇ ਜਿਸ ਜਿਸ ਦੁਕਾਨ ਨਾਲ ਉੱਥੋਂ ਮਾਲ ਚੱਕਦਾ, ਸਾਨੂੰ ਜੇ ਕਿਸੇ ਤਰਪਾਲਾਂ ਦੀ ਲੋੜ ਆ, ਕਰੇਟ ਦੀ ਲੋੜ ਆ, ਤਾਂ ਸਾਨੂੰ ਇਹਨਾਂ ਦਾ ਸਾਥ ਬਹੁਤ, ਸਾਡਾ ਨੌ ਮਾਸ ਦਾ ਰਿਸ਼ਤਾ। ਸੋ ਆੜ੍ਹਤੀ ਐਸੋਸੀਏਸ਼ਨ ਵੱਲੋਂ ਤੇ ਸ਼ੈਲਰ ਐਸੋਸੀਏਸ਼ਨ ਵੱਲੋਂ ਸਾਡੀ ਆਪਸ ਦੇ ਵਿੱਚ ਜੋ ਬੌਂਡਿੰਗ ਆ, ਉਹ ਇੱਕ ਰਿਸ਼ਤਾ ਪਰਿਵਾਰ ਵਾਲੀ ਆ। ਸੋ ਸਾਡੇ ਜੋ ਇੰਤਜ਼ਾਮ ਨੇ ਬਿਲਕੁਲ ਪੂਰੇ ਨੇ। ਸੋ ਆਸ ਕਰਦੇ ਹਾਂ ਪ੍ਰਮਾਤਮਾ ਤੋਂ ਕਿ ਹੁਣ ਬਸ ਮੌਸਮ ਸਹੀ ਰਹੇ ਔਰ ਕਿਸਾਨ ਕੋਈ ਕਾਹਲੀ ਨਾ ਕਰੇ। ਜੇ 2 ਦਿਨ ਖੇਤਾਂ 'ਚ ਖੜੀ ਰਹੂਗੀ ਤਾਂ ਮੈਂ ਇਹ ਮੰਨਦਾ ਕਿ ਉਹ ਜ਼ਿਆਦਾ ਬੈਟਰ ਆ। ਮੰਡੀ ਦੇ ਵਿੱਚ ਆਉਂਦੇ ਹੋ ਜਦੋਂ ਗਿੱਲੀ ਫਸਲ ਲੈ ਕੇ, ਇੱਕ ਤਾਂ ਸੁਕਾਨ ਦੇ ਵਿੱਚ 2 ਦਿਨ ਲੱਗ ਜਾਂਦੇ ਨੇ। ਕੱਲ੍ਹ ਨੂੰ ਸ਼ੈਲਰ ਵਾਲੇ ਨੇ ਵੀ ਮਾਲ ਲੈਣਾ, ਉਹ ਵੀ ਦਿੱਕਤ ਕਰਦਾ ਕਿਉਂਕਿ ਮਾਲ 'ਚ ਨਮੀ ਬਹੁਤ ਹੁੰਦੀ ਹੈ। ਸੋ ਅਪੀਲ ਆ, ਬੇਨਤੀ ਆ ਹੱਥ ਜੋੜ ਕੇ ਕਿ ਇੰਨਾ ਸਮਾਂ ਆਪਾਂ ਖੇਤਾਂ 'ਚ ਜਦੋਂ ਫਸਲ ਖੜੀ ਕਰ ਲਈ, ਤੇ ਹਫਤਾ ਹੋਰ ਕਰ ਲਓਗੇ, ਕੋਈ ਦਿੱਕਤ ਨਹੀਂ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ ਜ਼ਿਮੀਂਦਾਰਾਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਹੜੇ ਫਸਲ ਆਪਣੀ ਲੈ ਕੇ ਮੰਡੀ ਦੇ ਵਿੱਚ ਪਹੁੰਚੇ ਜੀ। ਬੇਸ਼ੱਕ ਹਜੇ ਝੋਨੇ ਦਾ ਜਿਹੜੀ ਮਾਤਰਾ ਹੈ ਉਹ ਘੱਟ ਆਈ ਹੈ, ਮਤਲਬ ਕਿ ਫਸਲ ਘੱਟ ਲੈ ਕੇ ਕਿਸਾਨ ਪਹੁੰਚ ਰਹੇ ਨੇ, ਕਿਉਂਕਿ ਕਈ ਤਰ੍ਹਾਂ ਦੀ ਫਸਲ ਨੂੰ ਜਿਹੜਾ ਨੁਕਸਾਨ ਹੋਇਆ ਹੈ ਬਾਰਿਸ਼ਾਂ ਦੇ ਕਰਕੇ। ਇੱਕ ਬੋਨਾ ਰੋਗ ਜਿਹੜਾ ਕਿਹਾ ਜਾ ਰਿਹਾ, ਹਲਦੀ ਦਾ ਰੋਗ, ਜੋ ਕਿ ਕਿਸਾਨਾਂ ਦੀ ਫਸਲ ਦੇ ਉੱਤੇ ਮਾਰ ਪਈ ਹੈ, ਜਿਸ ਦੀ ਉਸ ਦੀ ਵਜ੍ਹਾ ਕਰਕੇ ਕਾਫੀ ਘੱਟ ਮਾਤਰਾ ਦੇ ਵਿੱਚ ਹਜੇ ਝੋਨਾ ਜਿਹੜਾ ਲੈ ਕੇ ਕਿਸਾਨ ਪਹੁੰਚ ਰਹੇ ਨੇ। ਬਾਸਮਤੀ ਦੀ ਆਮਦ ਜ਼ਰੂਰ ਮੰਡੀ ਦੇ ਵਿੱਚ ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਹੈ ਕਿਸਾਨਾਂ ਦਾ ਕਿ ਸਾਡੀ ਜਿਸ ਤਰ੍ਹਾਂ ਹੀ ਅਸੀਂ ਬਾਸਮਤੀ ਲੈ ਕੇ ਪਹੁੰਚੇ ਹਾਂ ਤਾਂ ਸਾਡਾ ਨਾਲ ਦੀ ਨਾਲ ਤਲਾਈ ਵੀ ਹੋ ਚੁੱਕੀ ਹੈ ਤੇ ਭਰਾਈ ਜਿਹੜੀ ਹੈ ਉਹ ਵੀ ਹੋ ਚੁੱਕੀ ਹੈ। ਤੇ ਜਦੋਂ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਨਾਲ ਗੱਲਬਾਤ ਕਰਨਾ ਚਾਹੀ, ਉਹਨਾਂ ਨੇ ਵੀ ਇਹੀ ਕਿਹਾ, ਅਪੀਲ ਕੀਤੀ ਕਿ ਹਜੇ ਕਿਸਾਨ ਜਿਹੜੇ ਨੇ, ਜ਼ਿਮੀਂਦਾਰ ਜਿਹੜੇ ਨੇ, ਉਹ ਕਾਹਲੀ ਨਾ ਕਰਨ। ਜਿੱਥੇ ਇੰਨਾ ਸਮਾਂ ਮੰਡੀ ਦੇ ਆਪਣੀ ਖੇਤਾਂ ਦੇ ਵਿੱਚ ਫਸਲ ਜਿਹੜੀ ਹੈ ਉਹ ਖੜੀ ਰਹੀ ਹੈ, ਉੱਥੇ 2, 4, 5 ਦਿਨ ਹੋਰ ਆਪਣੀ ਫਸਲ ਜਿਹੜੀ ਹੈ ਉਹ ਉੱਥੇ ਖੜੀ ਰਵੇ ਤੇ ਤਰੀਕੇ ਦੇ ਨਾਲ ਟਾਈਮ ਟੂ ਟਾਈਮ ਜਿਹੜੀ ਹੈ ਵਢਾਈ ਕਰਵਾਈ ਜਾਵੇ ਤੇ ਸੁੱਕਾ ਝੋਨਾ ਹੀ ਜਿਹੜਾ ਮੰਡੀ ਦੇ ਵਿੱਚ ਲੈ ਕੇ ਪਹੁੰਚਣ, ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਵੇਚਣ ਦੇ ਵਿੱਚ ਫਸਲ ਦਿੱਕਤ ਜਾਂ ਪਰੇਸ਼ਾਨੀ ਜਿਹੜੀ ਹੈ ਨਾ ਹੋਵੇ। ਤੇ ਪ੍ਰਬੰਧ ਜਿਹੜੇ ਨੇ ਪੁਖਤਾ ਸਾਡੇ ਵੱਲੋਂ, ਉਹਨਾਂ ਦਾ ਕਹਿਣਾ ਕੀਤੇ ਗਏ ਨੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।